ਕੀ ਹੋ ਗਿਆ?
ਕਿਹੜੇ ਕਾਨੂੰਨ?
ਕਿਹੜਾ ਕਾਨੂੰਨ?
ਦੱਸੋ ਕਾਨੂੰਨ। ਕੋਈ ਕਾਨੂੰਨ ਨਹੀਂ ਇੱਥੇ, ਅੰਨਾ ਕਾਨੂੰਨ ਆ। ਚਿੱਟਾ ਜ਼ਿਆਦਾ ਵਿਕਣ ਲੱਗ ਪਿਆ। ਕੀ ਨਹੀਂ ਹੋਇਆ ਇੱਥੇ? ਸਾਡੇ ਤਾਂ ਮੁੰਡੇ ਮਰ ਗਏ।
ਪਿੱਛੇ ਕਰੋ ਕੈਮਰੇ ਥੋੜੇ।
ਇੱਥੇ ਸਾਡੇ ਮੁੰਡੇ, ਪੁਲਿਸ ਨੇ ਪੁਲਿਸ ਨੇ ਸਾਰਾ ਕੁਝ ਹੋਇਆ, ਰਲੀ ਹੋਈ ਆ। ਕਿਹੜੇ ਉਹੀ ਪੁਲਿਸ ਵਾਲੇ ਚਾਹਾਂ ਪੀ ਪੀ ਕੇ ਉਹਦੇ ਘਰੋਂ ਆ ਗਏ, ਅੰਨੇ ਸੀਗੇ? ਕਿਉਂ ਨਾ ਉਹਨਾਂ ਨੇ ਕੀਤਾ? ਘੰਟਾ ਅਗਲੇ ਦੇ ਘਰੇ ਬਹਿ ਕੇ ਆ ਗਏ। ਪੁਲਿਸ ਵਾਲਿਆਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਅੰਦਰ ਕੁੜੀ ਮਰੀ ਪਈ ਆ। ਕਿਹੜਾ ਕਾਨੂੰਨ?
ਕਿਹੜਾ ਕਾਨੂੰਨ?
ਕਾਨੂੰਨ, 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 ਕਾਨੂੰਨ ਤਾਂ ਅੰਨਾ ਹੋਇਆ ਪਿਆ ਹੈ। ਪੁਲਿਸ ਵਾਲਿਆਂ ਦੀਆਂ ਜੇਬਾਂ ਭਰ ਦਿਓ ਤੇ ਪੁਲਿਸ ਵਾਲੇ ਕੁਝ ਨਹੀਂ ਕਰਦੇ। ਇਹ ਤਾਂ ਆਪ ਨੂੰ ਕਰਨਾ ਪੈਣਾ ਜੋ ਕਰਨਾ ਪੈਣਾ। ਸਾਡੇ ਮੁੰਡੇ ਦੀ ਇੱਕ ਹੈ ਨਹੀਂ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਮੈਂ ਦਿਲਰੋਜ਼ ਦੇ ਫਾਦਰ ਹਾਂ, ਤੁਹਾਨੂੰ ਪਤਾ ਹੀ ਹੈ ਜੀ। ਮੇਰੀ ਬੇਟੀ ਦਾ ਵੀ ਢਾਈ ਸਾਲ ਪਹਿਲਾਂ ਇਹ ਮੇਰੀ ਗੁਆਂਢਣ ਨੇ ਕੀਤਾ ਸੀ, ਉਹਨੂੰ ਵੀ ਜਿਉਂਦੀ ਨੂੰ ਮਾਰਤਾ ਸੀਗਾ ਜੀ। ਪਰ ਜਦੋਂ ਇਹ ਸੁਣਿਆ ਇੰਸੀਡੈਂਟ ਦਾ ਸੇਮ, ਦੁਬਾਰਾ ਮੇਰੀ ਬੇਟੀ ਮੈਨੂੰ ਫਿਰ ਯਾਦ ਆ ਗਈ ਲਈ ਵੀ ਹੋ ਕੀ ਰਿਹਾ ਜੀ ਇਹ। ਇਹ ਵੀ ਗੁਆਂਢੀ, ਬਹੁਤ ਦੁੱਖ ਲੱਗਿਆ ਜੀ ਤੇ ਵੀ ਕੀ ਹੋ ਕੀ ਰਿਹਾ ਜੀ ਸਾਡੇ ਪੰਜਾਬ ਨੂੰ ਜੀ, ਗੁਆਂਢੀ ਗੁਆਂਢੀ ਨੂੰ ਕੀ ਕਰ ਰਿਹਾ ਜੀ ਜੀ।
ਪਰ ਕੀ ਮੰਗ ਕੀ ਕਰਦੇ ਹੋ? ਤੁਹਾਨੂੰ ਲੱਗਦਾ ਨਹੀਂ ਵੀ ਕਾਨੂੰਨ ਸਖਤ ਹੋਣਾ ਚਾਹੀਦਾ ਹੈ?
ਮਨ ਮਨ ਹੌਲਾ ਨਾ ਕਰੋ।
ਕਿਉਂਕਿ ਕਾਨੂੰਨ ਜੇ ਸਖਤ ਹੋਏਗਾ ਤਾਂ ਇਹੋ ਜਿਹੇ ਲੋਕ ਜਿਹੜੇ ਨੇ ਉਹਨਾਂ ਨੂੰ ਥੋੜੀ ਸੋਝੀ ਆਵੇਗੀ।
ਨੱਥ ਪਾਈ ਜਾ ਸਕਦੀ ਹੈ।
ਬਿਲਕੁਲ ਜੀ, ਆਪਾਂ ਤਾਂ ਕਹਿੰਦੇ ਇਹਨੂੰ ਉਸੇ ਟਾਈਮ ਹੀ ਉੱਥੇ ਮਾਰ ਦੇਣਾ ਚਾਹੀਦਾ ਸੀਗਾ ਜੀ, ਲਈ ਵੀ ਅੱਗੇ ਲਾਅ ਦਾ ਹੋਣਾ ਹੀ ਨਹੀਂ ਸੀਗਾ ਜੀ, ਖਤਮ ਹੀ ਹੋਣਾ ਸੀ ਸਾਰਾ ਕੁਝ ਜੀ। ਪਰ ਹੁਣ ਮੇਰੀ ਬੇਟੀ ਦੀ ਉਹ ਕਾਤਲ ਨੂੰ ਫਾਂਸੀ ਦੇ ਆਰਡਰ ਹੋਏ ਆ, ਬਟ ਹਜੇ ਤੱਕ ਉਹਨੂੰ ਕੋਈ ਫਾਂਸੀ ਨਹੀਂ ਹੋਈ ਜੀ।
ਕਿੰਨੀ ਦੇਰ ਹੋ ਗਈ ਫਾਂਸੀ ਦੇ ਆਰਡਰ ਹੋਇਆ?
ਉਹਨੂੰ ਡੇਢ ਸਾਲ ਹੋ ਗਿਆ ਜੀ। ਕੱਲ੍ਹ ਨੂੰ ਮੇਰੀ ਬੇਟੀ ਨੂੰ ਚਾਰ ਸਾਲ ਹੋ ਜਾਣੇ ਆ ਗਈ ਨੂੰ ਜੀ। ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਗਈ ਸੀਗੀ।
ਤੇ ਕਿਉਂ ਨਹੀਂ ਫਾਂਸੀ ਕਿਉਂ ਨਹੀਂ ਹੋ ਰਹੀ ਫਿਰ?
ਪਤਾ ਨਹੀਂ ਜੀ ਹੁਣ ਇਹਦੇ ਵਿੱਚ ਕੀ ਹੈ ਜੀ, ਕੀ ਨਹੀਂ ਹਿਸਾਬ ਕਿਤਾਬ ਜੀ। ਸਾਡਾ ਕੇਸ ਵੀ ਫਾਸਟ ਟਰੈਕ ਤੇ ਚੱਲਿਆ ਸੀਗਾ ਜੀ, ਤਾਂ ਫਾਂਸੀ ਦੇ ਆਰਡਰ ਹੋ ਗਏ। ਹੁਣ ਪਤਾ ਨਹੀਂ ਫਾਂਸੀ ਦਾ ਹੁਣ ਕੀ ਹਿਸਾਬ ਕਿਤਾਬ ਆ, ਕੀ ਨਹੀਂ ਜੀ ਹੁਣ।
ਹੁਣ ਤੁਹਾਨੂੰ ਲੱਗਦਾ ਕਿ ਤੁਹਾਡੀ ਬੇਟੀ ਦੇ ਨਾਲ ਇਨਸਾਫ ਨਹੀਂ ਹੋਇਆ, ਇਸ ਬੇਟੀ ਦੇ ਨਾਲ ਇਨਸਾਫ ਹੋਏਗਾ?
ਆਪਾਂ ਤਾਂ ਕਹਿੰਦੇ ਆ ਜੀ ਪਰਮਾਤਮਾ ਜਲਦੀ ਤੋਂ ਜਲਦੀ ਇਹਨਾਂ ਨੂੰ ਇਨਸਾਫ ਦੇਵੇ ਜੀ। ਇਹਨਾਂ ਦਾ ਦੁੱਖ ਸਾਡੇ ਤੋਂ ਵੀ ਵੱਡਾ ਜੀ।
ਦੇਖੋ, ਇੱਕ ਤਾਂ ਇਹ ਹੈ ਵੀ ਜਿਹੜੀ ਇਹ ਘਟਨਾ ਆ, ਅਸੀਂ ਆਮ ਅਮੂਮਨ ਜਿਹੜਾ ਪੰਜਾਬ ਦਾ ਜਿਹੜਾ ਕਲਚਰ ਆ, ਅਸੀਂ ਕਦੀ ਇਹ ਸੋਚਦੇ ਨਹੀਂ ਹੈਗੇ, ਕਿਉਂਕਿ ਅਸੀਂ ਕਈ ਹੋਰ ਵੱਖ-ਵੱਖ ਹਿੱਸਿਆਂ 'ਚ ਘਟਨਾਵਾਂ ਸੁਣਦੇ ਸੀ, ਕਿਉਂਕਿ ਜਿਹੜੀਆਂ ਬੱਚੀਆਂ ਆ, ਸਾਡਾ ਇੱਕ ਕਲਚਰ ਆ, ਲੜਕੀਆਂ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੀ ਹੁੰਦੀਆਂ ਆ। ਇਸ ਕਰਕੇ ਜਿਹੜੀ ਇਹ ਘਟਨਾ ਹੋਈ ਆ, ਇਹਨੇ ਪੂਰੇ ਪੰਜਾਬ ਨੂੰ ਹਿਲਾਇਆ। ਇਸ ਕਰਕੇ ਤਦੇ ਤੁਸੀਂ ਦੇਖੋ ਵੀ ਪੂਰੇ ਪੰਜਾਬ ਦੇ ਲੋਕ ਜਿੱਥੇ ਜਿੱਥੇ ਖਬਰ ਪਹੁੰਚੀ ਆ, ਸਾਰਿਆਂ ਨੇ ਇਹਦਾ ਦੁੱਖ ਮਨਾਇਆ ਤੇ ਸਾਰੇ ਪਰਿਵਾਰ ਦੇ ਨਾਲ ਖੜੇ ਆ। ਔਰ ਦੂਜਾ ਜਿਹੜਾ ਇਸ ਘਟਨਾ ਨੂੰ ਲੈ ਕੇ ਜਿਹੜਾ ਸਰਕਾਰ ਔਰ ਪੁਲਿਸ ਦਾ ਸਾਰਾ ਮਸਲਾ ਆ, ਮੈਨੂੰ ਲੱਗਦਾ ਵੀ ਚਾਹੇ ਇਹ ਪੁਲਿਸ ਮੁਲਾਜ਼ਮ ਨੂੰ ਡਿਸਕ ਡਿਸਮਿਸ ਕੀਤਾ, ਮੈਨੂੰ ਲੱਗਦਾ ਵੀ ਜਿਹੜਾ ਸਰਕਾਰ ਆ, ਇਹਨੇ ਜਿਹੜੀ ਉਹਦੀ ਆਲੋਚਨਾ ਹੋ ਰਹੀ ਸੀ, ਆਪਣਾ ਭਾਰ ਲਾਹੁਣ ਦੇ ਲਈ ਜਿਹੜਾ ਇੱਕ ਮੁਲਾਜ਼ਮ ਆ ਉਹਦੀ ਬਲੀ ਲਈ ਵੀ ਇੱਕ ਜਿਹੜਾ ਮੁਲਾਜ਼ਮ ਆ ਉਹਨੂੰ ਡਿਸਮਿਸ ਕਰ ਦਿੱਤਾ ਜਾਵੇ ਤੇ ਜਿਹੜਾ ਸਰਕਾਰ ਦੇ ਖਿਲਾਫ ਲੋਕਾਂ ਦਾ ਗੁੱਸਾ ਆ ਉਹ ਘੱਟ ਦਿੱਤਾ ਜਾਵੇ। ਪਰ ਮੈਨੂੰ ਲੱਗਦਾ ਵੀ ਇਹ ਜਿਹੜਾ ਘਟਨਾ ਆ ਔਰ ਜਿਹੜਾ ਉਹ ਉੱਥੇ ਲੈ ਕੇ ਪੁਲਿਸ ਦੀ ਕਾਰਗੁਜ਼ਾਰੀ ਆ, ਇਹਦੇ ਲਈ ਮੌਕੇ ਦੇ ਮੁਲਾਜ਼ਮ ਮੈਂ ਸਮਝਦਾ ਘੱਟ ਜ਼ਿੰਮੇਵਾਰ ਆ।
ਜਿਹੜੀ ਸਰਕਾਰ ਆ ਉਹ ਜ਼ਿਆਦਾ ਜ਼ਿੰਮੇਵਾਰ ਆ, ਆਪ ਸਰਕਾਰ, ਕਿਉਂਕਿ ਜਦੋਂ ਦੀ ਅਸੀਂ ਸਰਕਾਰ ਦੇਖਦੇ ਆ ਆਈ ਆ, ਇਹਨੇ ਖਾਸ ਕਰ ਇਹ ਕਲਚਰ ਪੈਦਾ ਕੀਤਾ, ਪੁਲਿਸ ਦੀ ਮਾਨਸਿਕਤਾ 'ਚ ਇਹ ਗੱਲ ਲਿਆਂਦੀ ਵੀ ਜੋ ਸਰਕਾਰ ਕਵੇ, ਜੋ ਇਲਾਕੇ ਦਾ ਐਮਐਲਏ ਕਵੇ, ਮੰਤਰੀ ਕਵੇ, ਜੋ ਹਲਕਾ ਇੰਚਾਰਜ ਕਵੇ, ਉਹਨੂੰ ਪ੍ਰਾਇਰਟੀ ਤੇ ਲੈਣਾ, ਵੀ ਉਹਨੂੰ ਹੀ ਪਹਿਲ ਦੇਣੀ ਆ। ਜਿਹੜੀ ਕੋਈ ਆਮ ਬੰਦੇ ਦੀ ਕਾਲ ਆਵੇ ਉਹਨੂੰ ਕਿਸੇ ਪ੍ਰਾਇਰਟੀ ਤੇ ਨਹੀਂ ਰੱਖਣਾ। ਅਸੀਂ ਇੱਥੇ ਹ- ਹਲਕੇ ਦੇ ਕਈ ਮਤਲਬ ਐਮਐਲਏ ਅਸੀਂ ਦੇਖਦੇ ਹਾਂ, ਜਦੋਂ ਇਲਾਕੇ 'ਚ ਵਿਜ਼ਿਟ ਕਰਦਾ, ਡੀਐਸਪੀ ਵੀ ਨਾਲ, ਐਸਐਚਓ ਵੀ ਨਾਲ, ਸਾਰੇ ਦੇ ਥਾਣੇ ਖਾਲੀ ਰਹੇ। ਤੇ ਇਹ ਜਿਹੜੀ ਸਰਕਾਰ ਨੇ ਮਾਨਸਿਕਤਾ ਬਿਲਡ ਕੀਤੀ ਆ, ਉਹਦੇ ਵਿੱਚੋਂ ਜਿਹੜੀ ਇਹ ਪੁਲਿਸ ਦਾ ਜਿਹੜਾ ਇਹ ਰੋਲ ਨਿਕਲਿਆ ਆ। ਤੇ ਇਸ ਕਰਕੇ ਪਰਿਵਾਰ ਜਿਹੜੀ ਸਰਕਾਰ ਇਹਦੇ ਲਈ ਜ਼ਿੰਮੇਵਾਰ ਆ ਤੇ ਸਰਕਾਰ ਦੇ ਖਿਲਾਫ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਤੇ ਅਸੀਂ ਸਾਰੇ ਪਰਿਵਾਰ ਦੇ ਨਾਲ ਦੁੱਖ ਨਾਲ ਖੜੇ ਆ ਔਰ ਸਾਡੇ ਐਡਵੋਕੇਟ ਪ੍ਰਿਤਪਾਲ ਜੀ, ਹੋਰ ਸਾਰੇ ਕੁਲਦੀਪ ਜੀ, ਸਾਰੇ ਪ੍ਰਧਾਨ ਜੀ ਵੀ ਇਹ 'ਚ ਜਿਹੜਾ ਪਰਿਵਾਰ ਦੇ ਨਾਲ ਖੜੇ ਆ। ਤੇ ਇਸ ਕਰਕੇ ਸਰਕਾਰ ਇਸ ਘਟਨਾ ਲਈ ਜ਼ਿੰਮੇਵਾਰ ਆ। ਔਰ ਇਹ ਜਿਹੜਾ ਮੌਕਾ ਆ, ਸਿਰਫ ਇੱਕ ਮਿੰਟ, ਜਿਹੜੀ ਇਹ ਘਟਨਾ ਹੋਈ ਆ ਇਹਦੇ ਵਿੱਚ ਜਿਹੜਾ ਪੁਲਿਸ ਦਾ ਰੋਲ ਆ ਉਹਨੂੰ ਜਿਹੜਾ ਮੁਰ ਮੁੜ ਜਿਹੜਾ ਉਹਦਾ ਮੁਲਾਂਕਣ ਕਰਨ ਦੀ ਲੋੜ ਆ ਵੀ ਜਿਹੜੀ ਪੁਲਿਸ ਆ ਉਹ ਲੋਕਾਂ ਲਈ ਹੋਣੀ ਚਾਹੀਦੀ, ਨਾ ਕਿ ਪੂਰੀ ਜਿਹੜੀ ਪੋਲੀਟੀਕਲ ਪਾਰਟੀ ਆ, ਰੂਲਿੰਗ ਆ, ਉਹਦੇ ਆਲੇ ਦੁਆਲੇ ਉਹਨੂੰ ਘੁਮਾ ਕੇ ਰੱਖ ਦਿੱਤਾ ਜਾਵੇ। ਤਾਂ ਜਿਹੜੀ ਸਰਕਾਰ ਨੇ ਇਹ ਟ੍ਰੈਂਡ ਬਿਲਡ ਕੀਤਾ ਉਹਦੇ ਵਿੱਚੋਂ ਇਹ ਘਟਨਾ ਨਿਕਲੀ ਆਈ ਹੈ ਤੇ ਸਰਕਾਰ ਜ਼ਿੰਮੇਵਾਰ ਹੈ।
ਇਸ ਸਮਾਜ ਦੇ ਵਿੱਚ ਜਿਹੜੀ ਪੁਲਿਸ ਦੀ ਹੋਂਦ ਹੈ, ਪੁਲਿਸ ਦੀ ਵਰਦੀ ਉੱਤੇ ਇੱਕ ਵਿਸ਼ਵਾਸ ਵਿਅ- ਹਰੇਕ ਸਮਾਜ ਦਾ ਹੁੰਦਾ ਹੈ ਕਿ ਹਾਂ, ਜੇ ਸਾਡੇ ਤੇ ਕੋਈ ਔਕੜ ਆਈ ਤੇ ਵਰਦੀ ਸਾਨੂੰ ਬਚਾਏਗੀ। ਜੇ ਕਿਸੇ ਵੇਲੇ ਕਿਸੇ ਤੇ ਕੋਈ ਔਕੜ ਆਈ, ਉਹ ਵਿਅਕਤੀ ਜਿਹਨੂੰ ਪ੍ਰਮਾਤਮਾ ਨੇ ਵਰਦੀ ਬਖਸ਼ੀ ਹੈ, ਜਿਹਨੂੰ ਇਹ ਦਿੱਤਾ ਹੈ, ਸਾਡੇ ਸਰਕਾਰ ਨੇ ਇਹ ਪਾਵਰ ਦਿੱਤੀ ਹੈ ਕਿ ਜਾਓ ਜਾ ਕੇ ਦੇਸ਼ ਸਮਾਜ ਦੀ ਰੱਖਿਆ ਕਰੋ, ਤੇ ਉਲਟਾ ਉਹ ਆਪਣੀ ਡਿਊਟੀ 'ਚ ਕੁਤਾਹੀ ਕਰਨ ਜਿਹਦੇ ਕਰਕੇ ਜਾਨ ਜਾਨਾਂ ਨੂੰ ਨੁਕਸਾਨ ਹੋ ਜਾਏ, ਤੇ ਅਜਿਹਾ ਐਕਸ਼ਨ ਹੋਣਾ ਬਿਲਕੁਲ।
ਕੁਝ ਦਿਨ ਪਹਿਲੇ ਜੋ ਬੱਚੀ ਦੀ ਮੌਤ ਹੋਈ ਸੀ ਪਾਰਸ ਸਟੇਟ ਦੇ ਵਿੱਚ, ਵੀ ਗਏ ਹੋਏ ਇਨਸਾਨ ਨੂੰ ਵਾਪਸ ਨਹੀਂ ਲਿਆ ਸਕਦੇ। ਕੇਵਲ ਪਰਿਵਾਰ ਨੂੰ ਇੱਕ ਢਾਂਢਸ ਵਧਾਉਣ ਲਈ, ਇੱਕ ਜ਼ਖਮਾਂ ਪਰ ਮਰਹਮ ਲਗਾਉਣ ਲਈ ਪੰਜਾਬ ਸਰਕਾਰ ਵੱਲੋਂ ਜੋ, ਕਿਉਂਕਿ ਇਹ ਬਹੁਤ ਹੀ ਪਰਿਵਾਰ ਲਈ ਦੁਖਦਾਈ ਸਮਾਂ ਹੈ ਔਰ ਪਰਿਵਾਰ ਦੇ ਵਾਸਤੇ ਪੰਜਾਬ ਸਰਕਾਰ ਨੇ ਮਹਿਸੂਸ ਕੀਤਾ ਕਿ ਜਿਹੜੀ ਮਾਂ ਹੈ ਉਹਨੂੰ ਹੁਣ ਆਪਣੀ ਜ਼ਿੰਦਗੀ 'ਚ ਕਿਸੇ ਵੱਲ ਨਾ ਦੇਖਣਾ ਪਵੇ, ਉਹਦੇ ਲਈ ਪੰਜਾਬ ਸਰਕਾਰ ਨੇ ਉਹਨਾਂ ਨੂੰ ਪਰਮਾਨੈਂਟ ਪੱਕੀ ਨੌਕਰੀ ਦੀ ਜੋ ਘੋਸ਼ਣਾ ਕੀਤੀ ਹੈ, ਜੋ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਦਿੱਤੀ ਜਾਏਗੀ। ਉਹਦੇ ਨਾਲ ਨਾਲ ਉਹਨਾਂ ਦਾ ਜੋ ਬੇਟਾ ਹੈ ਉਹ ਆਦਮਪੁਰ 'ਚ ਨੌਕਰੀ ਕਰਦਾ ਹੈ, ਉਹਨੂੰ ਇਮੀਡੀਏਟਲੀ ਅੱਜ ਜਲੰਧਰ ਲਗਾ ਦਿੱਤਾ ਗਿਆ ਹੈ ਤਾਂ ਕਿ ਉਹ ਲੋਕਲ ਰਹੇਗਾ, ਆਪਣੀ ਮਾਂ ਦੇ ਕੋਲ ਰਹੇਗਾ, ਮਾਂ ਨੂੰ ਹਿੰਮਤ ਵਧਾਏਗਾ। ਉਹਦੇ ਨਾਲ ਨਾਲ ਜਿਹੜੀ ਪੁਲਿਸ ਮੁਲਾਜ਼ਮ ਨੇ ਲਾਪਰਵਾਹੀ ਕੀਤੀ ਸੀ, ਪਰਿਵਾਰ ਨੂੰ ਨਾਲ ਲੈ ਕੇ ਉਸ ਦਰਿੰਦੇ ਦੇ ਘਰ ਨਹੀਂ ਅੰਦਰ ਜਾਣ ਦਿੱਤਾ, ਰੋਕਿਆ ਜਾਂ ਉਹਨਾਂ ਨੇ ਆਪਣੀ ਨੌਕਰੀ ਤੋਂ ਲਾਪਰਵਾਹੀ ਕੀਤੀ, ਉਹਨੂੰ ਡਿਸਮਿਸ ਕੀਤਾ ਗਿਆ ਹੈ। ਉਸ ਨੂੰ ਨੌਕਰੀ ਤੋਂ ਪਰਮਾਨੈਂਟ ਵਾਸਤੇ ਬਰਖਾਸਤ ਕਰਤਾ ਹੈ, ਤਾਂ ਕਿ ਬਾਕੀਆਂ ਪੁਲਿਸ ਅਫਸਰਾਂ ਨੂੰ ਇੱਕ ਸੰਦੇਸ਼ ਔਰ ਮੈਸੇਜ ਆਏ, ਇੱਕ ਉਹਨਾਂ ਵਾਸਤੇ ਇੱਕ ਸਿੱਖਿਆ ਹੈ ਕਿ ਜਿਹੜਾ ਵੀ ਮਾੜਾ ਕੰਮ ਕਰੇਗਾ, ਜਿਹੜਾ ਵੀ ਗਲਤ ਕੰਮ ਕਰੇਗਾ, ਪੁਲਿਸ ਦਾ ਅਫਸਰ ਚਾਹੇ ਕੋਈ ਵੀ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਨੂੰ ਨੌਕਰੀ ਦੇ ਉੱਪਰ ਰਹਿਣ ਦਿੱਤਾ ਨਹੀਂ ਜਾਵੇਗਾ। ਉਹਦੇ ਨਾਲ ਨਾਲ ਜੋ ਹੈ ਪਰਿਵਾਰ ਲਈ ਪੰਜਾਬ ਸਰਕਾਰ ਵੱਲੋਂ ਜੋ ਹੈ ਮਾਲੀ ਸਹਾਇਤਾ ਜੋ ਹੈ, ਫਾਈਨੈਂਸ਼ੀਅਲੀ ਉਹਨਾਂ ਨੂੰ ਏਡ ਹੈਲਪ ਦਿੱਤੀ ਜਾਵੇਗੀ, ਤਾਂ ਕਿ ਕਿਉਂਕਿ ਜੋ ਸਾਡੀ ਬੱਚੀ ਗਈ ਹੈ ਉਹ ਵਾਪਸ ਨਹੀਂ ਆ ਸਕਦੀ, ਇਹ ਦੁੱਖ ਹਮੇਸ਼ਾ ਸਾਰੀ ਜ਼ਿੰਦਗੀ ਲਈ ਹੈ। ਇਸ ਕਰਕੇ ਫਾਈਨੈਂਸ਼ੀਅਲੀ ਵੀ ਸਰਕਾਰ ਵੱਲੋਂ ਉਹਨਾਂ ਨੂੰ ਮਦਦ ਕੀਤੀ ਜਾਵੇਗੀ। ਉਹਦੇ ਨਾਲ ਨਾਲ ਜੋ ਜਿਸਨੇ ਇਹ ਪਾਪ ਕੀਤਾ ਹੈ ਉਹਨੂੰ ਫਾਂਸੀ ਦੀ ਸਜ਼ਾ ਦਿਵਾਉਣ ਲਈ ਹਰ ਪ੍ਰਯਾਸ ਕੀਤਾ ਜਾਵੇਗਾ। ਪਰਿਵਾਰ ਦੇ ਨਾਲ ਸਰਕਾਰ ਖੜੀ, ਅਸੀਂ ਖੁਦ ਖੜੇ ਹਾਂ। ਇਹ ਮੇਰਾ ਇਲਾਕਾ ਹੈ, ਮੇਰਾ ਪਰਿਵਾਰ ਹੈ, ਮੈਂ ਇਹਦੇ ਨਾਲ ਖੜਾ ਹਾਂ ਔਰ ਕਿਸੇ ਤਰ੍ਹਾਂ ਦੀ ਵੀ ਪਰਿਵਾਰ ਨੂੰ ਲੋੜ ਹੋਏਗੀ ਅਸੀਂ ਹਮੇਸ਼ਾ ਪੂਰੀ ਕਰਾਂਗੇ। ਔਰ ਉਹਦੇ ਨਾਲ ਨਾਲ ਜੋ ਹੈ ਇਹ ਜੋ ਹੈ ਤਾਂ ਕਿ ਕਿਉਂਕਿ ਫਾਸਟ ਟੈਗ ਲਗਾ ਕੇ ਜਦੋਂ ਉਹਨੂੰ ਫਾਂਸੀ ਮਿਲੇਗੀ, ਬਾਕੀਆਂ ਨੂੰ ਇੱਕ ਲੈਸਨ ਹੋਏਗਾ ਕਿ ਕਿਸੇ ਨੇ ਇੱਦਾਂ ਦਾ ਮਾੜਾ ਕੰਮ ਨਹੀਂ ਕਰਨਾ। ਸੋ ਮੈਂ ਚਾਹਾਂਗਾ ਕਿ ਪਰਮਾਤਮਾ ਸਾਨੂੰ ਸਾਰਿਆਂ ਨੂੰ ਸ਼ਕਤੀ ਦੇਵੇ ਔਰ ਪਰਮਾਤਮਾ ਪਰਿਵਾਰ ਨੂੰ ਹਿੰਮਤ ਦੇਵੇ ਤਾਂ ਕਿ ਦੁੱਖ ਸਹਿ ਸਕਣ, ਉਹ ਦੁੱਖ ਚੋਂ ਬਾਹਰ ਆ ਸਕਣ ਔਰ ਆਪਣੀ ਪਹਿਲੇ ਵਾਂਗ ਜ਼ਿੰਦਗੀ ਜੋ ਹੈ ਬਸਰ ਕਰ ਸਕਣ। ਬਹੁਤ ਬਹੁਤ ਧੰਨਵਾਦ।
पुलिस वालों पे कानूनी कार्रवाई कब तक होगी सर?
हाँ जी,
पुलिस वालों पे कानूनी कार्रवाई जो डिसमिस ही किया ना, कानूनी कार्रवाई कुछ है?
कर दी, उस डिसमिस कर दिया। अरे भाई, डिसमिस करने के बाद अब जो उसकी इंक्वायरी होगी, इंक्वायरी होने के बाद अगर कोई होगा तो उस कानूनी कार्रवाई की जाएगी। ਦੇਖੋ, ਜਿਹੜਾ ਜਿਹਨੇ ਅਣਗਹਿਲੀ ਕੀਤੀ ਹੈਗੀ ਪੁਲਿਸ ਮੁਲਾਜ਼ਮ ਨੇ, ਦੇਖੋ ਨਾ ਤੁਸੀਂ ਉੱਥੇ ਸੀ ਨਾ ਮੈਂ ਉੱਥੇ ਸੀ, ਉਹਨਾਂ ਨੇ ਇਹ ਗੱਲ ਸਾਫ਼ ਬਾਹਰ ਆਈ ਜ਼ਾਹਰ ਹੋਈ ਹੈਗੀ ਹੈ ਕਿ ਉਸ ਇਨਸਾਨ ਨੇ ਪਰਿਵਾਰ ਨੂੰ ਨਾਲ ਲੈ ਕੇ ਅੰਦਰ ਘਰ ਨਹੀਂ ਗਿਆ ਹੈਗਾ ਉਹਨਾਂ ਨੂੰ, ਤਾਂ ਕਿ ਦੇਖ ਸਕਣ ਉਹਨਾਂ ਦੀ ਬੇਟੀ ਕਿੱਥੇ ਹੈਗੀ ਹੈ। ਸੋ ਉਹਨੇ ਜਿਹੜਾ ਇਹ ਸੀਰੀਅਸ ਗਲਤੀ ਕੀਤੀ ਹੈਗੀ ਹੈ, ਉਸ ਨੂੰ ਇਸ ਕਰਕੇ ਆਪਣੀ ਨੌਕਰੀ ਤੋਂ ਹੱਥ ਧੋਣੇ ਪਏ ਨੇ। ਉਹਦੇ ਬਾਅਦ ਇਨਕੁਆਇਰੀ ਕਰਦਿਆਂ ਜੇ ਹੋਰ ਵੀ ਕੋਈ ਕੰਮ ਕਰਨਾ ਪਏਗਾ, ਮੈਂ ਉਹੀ ਕਹਿ ਰਿਹਾ ਕਿ ਬਾਅਦ
परिवार तो कह रहा है कि उस पर भी मामला दर्ज होना चाहिए क्योंकि उसने प्रोटेक्ट किया था आरोपी को, क्योंकि आधा घंटा अंदर बैठ कर आया।
ਹਾਂਜੀ ਤभी तो ਦੇਖੋ ਜਿਹੜਾ ਹੈਗਾ ਉਹਨੇ ਕੀਤਾ ਤਾਂ ਉਹਨੂੰ ਉਸੇ ਕਰਕੇ ਉਹਨੂੰ ਸਾਰੀ ਜ਼ਿੰਦਗੀ ਦੀ ਨੌਕਰੀ ਚਲੀ ਗਈ ਹੈ। ਉਹਦੇ ਬਾਅਦ ਹੋਰ ਵੀ ਇਹਦੇ ਉੱਪਰ ਐਲੀਗੇਸ਼ਨ ਆਏਗਾ ਤੇ ਉਹਦੇ ਉੱਪਰ ਉਹਨੂੰ ਪਰਚਾ ਵੀ ਕੀਤਾ ਜਾਏਗਾ, ਜੋ ਜੋ ਕਾਨੂੰਨੀ ਕਾਰਵਾਈ ਕਰਨੀ ਪਏਗੀ ਕੀਤੀ ਜਾਏਗੀ।
सभी को प्यार भरी सत श्री अकाल।
क्या कहना चाहेंगे?
हम सभी लोग अपनी बेटी जिसको पिछले पाँच दिन पहले हमने खोया है, दिलप्रीत की याद में आज जो अखंड पाठ के भोग में दर्शन करने आए और लोगों का मैं प्यार के प्रति प्यार देख रहा हूँ कि पंजाब से अलग अलग गाँवों से, अलग अलग क्षेत्रों से लोग उस माँ को इतना हौसला देने के लिए आए हैं कि हमारी सामने दिलप्रीत नहीं आ सकती, पर दिलप्रीत की सोच को, उसके साथ खड़े होने को, माँ को हौसला देने के लिए बहुत लोग आए हैं। पर यहाँ पर आज लोग इस परिवार के साथ दुख साझा करने के लिए आए हैं, माँ का जो दुख कम करने के लिए उसे हौसला दे रहे हैं। पर वहीं एक निकम्मी जलंधर की पुलिस जिसने आज नौटंकी एक और एक ड्रामा इस रचा है, इस केस को कमज़ोर करने के लिए जलंधर पुलिस कमिश्नर और उनकी टीम ने कि पाँच दिन से जब जलंधर का मीडिया कह रहा था कि वो पुलिस वाले दोषी हैं, दोषी हैं, जब परिवार के लोग कह रहे थे कि वो पुलिस वाले दोषी हैं, उन्हें कटहरे में खड़ा किया जाए, उन पर एफ I R की जाए, उनको डिसमिस किया जाए, पाँच दिन पुलिस सोई रही, पाँच दिन पुलिस सोई रही। एक सौ बीस घंटे बाद जब पता लगा कि आज गुरुद्वारा में पूरे पंजाब से लोग आ रहे हैं, बुद्धिजीवी लोग, अलग अलग संस्था के लोग इस परिवार को सहयोग करने के लिए आ रहे हैं, सपोर्ट करने के लिए आ रहे हैं, एक घंटे में डिसमिस, एक घंटे में लेटर, उनके बेटे की ट्रांसफर आदमपुर से जलंधर कर दी गई है। अब उन परिवार को आश्वासन दिया जा रहा है, ये कोई अधिकार उस माँ के है, अगर उसको कोई बेनिफिट मिल रहा है, ये एस सी एक्ट के अंदर है कि वो एस सी परिवार की बेटी गई है, अगर आज उस पर एस सी एक्ट लगा है, एस सी एक्ट के पोस्को एक्ट के अंदर अगर कुछ फाइनेंशियली सपोर्ट की जाएगी, वो कोई सरकार की मदद नहीं है, वो हर एक आदमी को मिलती है। वो इस देश का कानून है कि अगर उसको थोड़ी बहुत ही फाइनेंशियली सपोर्ट मिलेगी, वो इसलिए मिल रही है कि वो पोस्को एक्ट के अंदर, एस सी एक्ट के अंदर मिलती है, वो कोई नहीं नहीं है। पर माँ ने फाइट लड़नी है, माँ ने केस लड़ना है, उस माँ को स्ट्रोंग के लिए सरकार को कम से कम भी पहले तो एक करोड़ रुपया देना चाहिए उस माँ को।
एक्शन कैसे देखते हैं?
पर अगर वो कह रहे कि उसकी मदर को नौकरी दे देंगे, उसका डेढ़ साल का ब्रदर जो मेरा बच्चा, मेरा छोटा भाई है, वो तो अभी कच्चा है, जिसको बाप की नौकरी मिली है, उसको तो सरकार पक्का नहीं कर पाई अभी तक, तो उसकी माँ को नौकरी देने की बात कर रही है। सिर्फ तो सिर्फ ये अपने गोंगलों से मिट्टी उतार रहे हैं, अपनी जान बचा रहे हैं। पर सबसे बड़ा सवाल है, मैं मीडिया के माध्यम आपका एक बार शुक्रिया करना चाहता हूं कि जो आप इस परिवार के साथ खड़े हो। एक सवाल जरूर इस परिवार के लिए खतरनाक है कि अगर वो पुलिस मुलाजिम को डिसमिस किया गया है, वो इस परिवार के फेवर में नहीं जाएगा, क्योंकि जो कानून की जो प्रोसेस है कानून का, जिस प्रोसेस से हमने केस लड़ना है, उस प्रोसेस में इसको केस को जो कमजोर किया गया, या तो इमीडिएट उसको एफ I R के अंदर दिया जाए, तो दोषी है वो, उसने जो लाश को खुर्द बुर्द दोषी ने किया है, जिसने रेप किया है, उसको दो घंटे कैसे सुरक्षा दी, कैसे आधा आधा घंटा उसके घर में बैठा वो। अगर उसको इस केस में नहीं दिया जाएगा तो मैं इस अखंड पाठ का जो अभी भोग पड़ा है उसके बाद माँ के पास जाऊंगा, राजनीति तौर पे नहीं जाऊंगा, भाई बन के जाऊंगा। मैं गुरु घर के बाहर खड़ा हूँ, राजनीति तो उठ के उस माँ की जो अपील होगी, माँ को कहूँगा कि जो आप अपील पंजाब को करोगे, हिंदुस्तान को करोगे, पूरा पंजाब आपके पीछे लगेगा। उस दरिंदे को फांसी भी दिलाएंगे और जो आज डिसमिस मुलाजिम किए हैं उनको एफ I R के बीच में भी लेके आएंगे।